ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਗੁੰਮ ਪਾਈਪਿੰਗ ਲਾਉਣ ਦਾ ਤਰੀਕਾ। ਆਪਾਂ ਗੋਲ ਗਲੇ ਦੇ ਉੱਤੇ ਗੁੰਮ ਪਾਈਪਿੰਗ ਕਿਵੇਂ ਲਾਵਾਂਗੇ, ਇਹ ਤੁਸੀਂ ਵੇਖ ਸਕਦੇ ਹੋ ਕਿ ਮੈਂ ਕਿਵੇਂ ਸਟਾਰਟ ਕੀਤਾ। ਪਹਿਲਾਂ ਆਪਾਂ ਪ੍ਰੈਸ ਨਾਲ ਗਲਾ ਚਮੇੜਿਆ, ਪ੍ਰੈਸ ਨਾਲ ਗਲਾ ਲਗਾ ਕੇ ਕੱਪੜੇ ਦੇ ਉੱਪਰ, ਉਸ ਤੋਂ ਬਾਅਦ ਕਿਵੇਂ ਆਪਾਂ ਪਾਈਪਿੰਗ ਲਗਾ ਰਹੇ ਹਾਂ। I hope ਕਿ ਤੁਹਾਨੂੰ ਸਮਝ ਆ ਗਈ ਹੋਣੀ ਹੈ ਕਿ ਕਿਸ ਤਰੀਕੇ ਨਾਲ ਲਾਈ ਹੈ। ਹਾਂਜੀ, ਹੁਣ ਆਪਾਂ ਇਹਦਾ ਸੈਂਟਰ ਕਰਕੇ ਟੱਕ ਲਾਇਆ, ਬਿਲਕੁਲ ਸੈਂਟਰ ਕਰਕੇ ਨਿਸ਼ਾਨੀ ਲਗਾਵਾਂਗੇ। ਆਪਾਂ ਕਮੀਜ਼ ਉੱਪਰ ਵੀ ਨਿਸ਼ਾਨੀ ਲਗਾਵਾਂਗੇ ਜੋ ਕਿ ਸੈਂਟਰ ਕਰਕੇ ਇੱਧਰ ਉੱਧਰ ਗਲਾ ਨਾ ਹੋਵੇ। ਹੁਣ ਆਪਾਂ ਫਿਰ ਤੋਂ ਇਹ ਵਿਚਲੀ ਸਾਈਡ ਚਲੀ ਗਈ, ਉਸ ਦੇ ਵਿਚਕਾਰ ਕੱਪੜੇ ਦੇ ਤੇ ਗਲੇ ਦੇ ਵਿਚਕਾਰ ਪਾਈਪਿੰਗ ਲੱਗ ਗਈ। ਇਹ ਆਪਣੀ ਸਿਲਾਈ ਲੱਗੀ ਹੁੰਦੀ ਕਰਕੇ ਉਸੇ ਸਿਲਾਈ ਦੇ ਉੱਪਰ ਉੱਪਰ ਆਪਾਂ ਸਿਲਾਈ ਲਗਾਉਣੀ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਂ ਕਿਸ ਤਰੀਕੇ ਨਾਲ ਲਾਈ। ਹੁਣ ਆਪਾਂ ਨਾਲ ਨਾਲ ਉਹਨੂੰ ਕਟਿੰਗ ਕਰਾਂਗੇ, ਜਿਵੇਂ ਗਲੇ ਦੇ ਅੰਦਰਲੀ ਸਾਈਡ। ਇਹ ਜ਼ਿਆਦਾ ਨੇੜੇ ਨਹੀਂ ਕਰਨੀ ਸਿਲਾਈ ਤੋਂ, ਥੋੜ੍ਹੇ ਪੈਰ ਪੈਰ ਦੀ ਦੂਰੀ ਤੇ ਕਟਿੰਗ ਕਰਾਂਗੇ। ਗੋਲ ਗਲੇ ਦੇ ਵਿੱਚ ਆਪਾਂ ਕੱਟ ਲਗਾਵਾਂਗੇ ਕਿਉਂਕਿ ਵਲ ਨਾ ਪੈਣ, ਸਫਾਈ ਨਾਲ ਗਲਾ ਫੋਲਡ ਹੋ ਸਕੇ। ਹਾਂਜੀ, ਇਹ ਗੁੰਮ ਪਾਈਪਿੰਗ ਲੱਗ ਜਾਂਦੀ ਹੈ। ਗੋਲਡਨ ਪਾਈਪਿੰਗ ਜਿਵੇਂ ਕਿ ਕਿਸੇ ਵੀ ਗਲੇ 'ਚ ਚੁੱਭਦੀ ਆ, ਇਹ ਚੁੱਭਦੀ ਨਹੀਂ। ਗਰਮੀ ਜਾਂ ਸਰਦੀ ਵਿੱਚ ਵਧੀਆ ਲੱਗ ਜਾਂਦੀ ਹੈ, ਇਹਦੇ ਧਾਗੇ ਨਹੀਂ ਨਿਕਲਦੇ ਫਿਰ। ਇਹ ਬਹੁਤ ਹੀ ਸਫਾਈ ਨਾਲ ਲੱਗ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਨੀਚੇ ਵਾਲੀ ਸਾਈਡ ਵੀ ਦਿਖਾਈ ਨਹੀਂ ਦਿੰਦੀ, ਉੱਪਰਲੀ ਸਾਈਡ ਵੀ ਨਹੀਂ ਦਿਖਾਈ ਦਿੰਦੀ। ਇਹ ਗੁੰਮ ਤਰੀਕੇ ਨਾਲ ਪਾਈਪਿੰਗ ਨਿਕਲ ਆਉਂਦੀ ਹੈ। I hope ਕਿ ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਹੋਊਗਾ। ਪਲੀਜ਼ ਤੁਸੀਂ ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕੋਈ ਹੋਰ ਚੀਜ਼ ਸਿੱਖਣੀ ਹੋਵੇ ਤਾਂ ਮੈਨੂੰ ਮੈਸੇਜ ਜ਼ਰੂਰ ਕਰਿਆ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬਰ ਦੀ ਲੋੜ ਆ, ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਮੈਂ ਉਹੀ ਵੀਡੀਓ ਬਣਾ ਕੇ ਭੇਜੂੰਗੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਇਹ ਪਾਈਪਿੰਗ ਲੱਗੀ ਹੈ। Thanks for watching. Okay.